ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਪੰਨਿਆਂ 'ਚ ਜਦੋਂ ਅਸੀਂ ਧਰਮ, ਸੱਚਾਈ ਤੇ ਕੁਰਬਾਨੀ ਦੇ ਪ੍ਰਤੀਕਾਂ ਨੂੰ ਖੋਜਦੇ ਹਾਂ, ਤਾਂ ਇੱਕ ਹੀ ਨਾਮ ਰੌਸ਼ਨੀ ਵਾਂਗ ਚਮਕਦਾ ਹੈ। ਉਹ ਨਾਮ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ। ਧਰਮ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਆਪਣੇ ਸਿਰ ਦੀ ਕੁਰਬਾਨੀ ਦੇਣ ਵਾਲੇ ਮਨੁੱਖਤਾ ਦੇ ਰਖਵਾਲੇ ਤੇ ਨਿਰਭਉ ਨਿਰਵੈਰ ਜੀਵਨ ਦੇ ਜੀਵੰਤ ਪ੍ਰਤੀਕ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਸਿਰਫ ਪੰਜਾਬ ਤੱਕ ਹੀ ਸੀਮਤ ਨਹੀਂ ਸੀ, ਸਗੋਂ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਭਾਰਤ ਦੇ ਅਨੇਕਾਂ ਸੂਬਿਆਂ ਦੇ ਨਾਲ-ਨਾਲ ਵਰਤਮਾਨ ਬੰਗਲਾਦੇਸ਼ ਵਿੱਚ ਵੀ ਮਿਲਦੇ ਹਨ। ਇਹਨਾਂ ਪਵਿੱਤਰ ਥਾਵਾਂ ਵਿੱਚ ਉਹ ਧਰਤੀ ਵੀ ਖਾਸ ਮਹੱਤਵ ਰੱਖਦੀ ਹੈ ਜੋ 1966 ਵਿੱਚ ਪੰਜਾਬ ਤੋਂ ਵੱਖ ਇੱਕ ਨਵੇਂ ਸੂਬੇ ਹਰਿਆਣਾ ਦੇ ਰੂਪ ਵਿੱਚ ਸਾਹਮਣੇ ਆਈ। ਇਹ ਧਰਤੀ ਜਿੱਥੇ ਗੁਰੂ ਸਾਹਿਬਾਂ ਦੇ ਉਪਦੇਸ਼ਾਂ ਦੀ ਗੂੰਜ ਅੱਜ ਵੀ ਸੁਣਾਈ ਦਿੰਦੀ ਹੈ, ਅੱਜ ਵੀ ਜਿੱਥੇ ਉਹਨਾਂ ਦੇ ਆਗਮਨ ਦੇ ਪਵਿੱਤਰ ਨਿਸ਼ਾਨ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਰੂਪ ਵਿੱਚ ਮੌਜੂਦ ਹਨ ਅਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਹਾਨ ਜੀਵਨ ਅਤੇ ਫਲਸਫੇ ਨਾਲ ਸਾਨੂੰ ਜੋੜ ਰਹੇ ਹਨ। ਆਓ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਹਰਿਆਣਾ ਨਾਲ ਸੰਬੰਧਿਤ ਇਤਿਹਾਸਕ ਪਲਾਂ, ਚਰਨ ਛੋਹ ਪ੍ਰਾਪਤ ਸਥਾਨਾਂ ਅਤੇ ਉਹਨਾਂ ਦੇ ਆਗਮਨ ਦੇ ਉਦੇਸ਼ਾਂ ਨੂੰ ਜਾਣਨ ਲਈ ਇਤਿਹਾਸਕ ਸਥਾਨਾਂ ਦੀ ਯਾਤਰਾ ਸ਼ੁਰੂ ਕਰੀਏ, ਜਿਸ ਦੀ ਸ਼ੁਰੂਆਤ ਕਰਦੇ ਹਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ ਤੋਂ। ਜੀਂਦ ਜ਼ਿਲ੍ਹੇ ਵਿੱਚ ਨਿਰਮਾਣਾ ਤੋਂ 18 ਕਿਲੋਮੀਟਰ ਦੂਰ ਧਮਤਾਨ ਸਾਹਿਬ ਵਿੱਚ ਅਪ੍ਰੈਲ 1665 ਵਿੱਚ ਬਾਂਗਰ ਇਲਾਕੇ ਦੇ ਮਸੰਦ ਭਾਈ ਦੱਗੋ ਜੀ ਦੀ ਬੇਨਤੀ ਤੇ ਗੁਰੂ ਸਾਹਿਬ ਇਸ ਸਥਾਨ ਤੇ ਪੁੱਜੇ ਤੇ ਭਾਈ ਦੱਗੋ ਜੀ ਵੱਲੋਂ ਭੇਂਟ ਕੀਤੀ ਜ਼ਮੀਨ ਤੇ ਖੂਹ ਬਣਵਾਏ, ਰੁੱਖ ਲਗਵਾਏ ਅਤੇ ਧਰਮਸ਼ਾਲਾ ਬਣਵਾਈ। ਗੁਰੂ ਸਾਹਿਬ ਨੇ ਇਸ ਇਲਾਕੇ ਵਿੱਚ ਦੋ ਲੋਕਾਂ ਨੂੰ ਤੰਬਾਕੂ ਬੀਜਣ ਤੇ ਸੇਵਨ ਕਰਨ ਤੋਂ ਮਨ੍ਹਾ ਕੀਤਾ। ਧਮਤਾਨ ਸਾਹਿਬ ਤੋਂ ਚੱਲ ਕੇ ਗੁਰੂ ਸਾਹਿਬ ਪਿੰਡ ਖਰਕਪੁਰਾ ਆਏ, ਜਿੱਥੇ ਇਮਲੀ ਦੇ ਬੂਟੇ ਨਾਲ ਆਪਣਾ ਘੋੜਾ ਬੰਨ੍ਹਿਆ ਅਤੇ ਇੱਕ ਰਾਤ ਇੱਥੇ ਹੀ ਰੁਕੇ। ਜੀਂਦ ਨਿਰਮਾਣਾ ਰੋਡ ਤੇ ਪਿੰਡ ਖਰਕਪੁਰਾ ਵਿੱਚ ਗੁਰੂ ਸਾਹਿਬ ਨੇ ਪਿੰਡ ਦੀ ਇੱਕ ਮਾਈ ਦੀ ਕਾਲੀ ਖਾਂਸੀ ਦੀ ਬਿਮਾਰੀ ਨੂੰ ਵੀ ਠੀਕ ਕੀਤਾ ਅਤੇ ਸੰਗਤ ਨੂੰ ਸੱਚੇ ਰੱਬ ਦੀ ਭਗਤੀ ਨਾਲ ਜੋੜਿਆ। ਖਰਕਪੁਰਾ ਦੀ ਸੰਗਤ ਨੂੰ ਨਿਹਾਲ ਕਰਨ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਜੀਂਦ ਜ਼ਿਲ੍ਹੇ ਦੇ ਇੱਕ ਪਿੰਡ ਖਟਕੜ ਪਹੁੰਚੇ, ਗੁਰੂ ਜੀ ਦੇ ਆਉਣ ਦੀ ਖਬਰ ਸੁਣ ਕੇ ਪਿੰਡ ਵਾਲੇ ਦਰਸ਼ਨ ਕਰਨ ਲਈ ਆਏ ਤੇ ਬੇਨਤੀ ਕੀਤੀ ਕਿ ਗੁਰੂ ਜੀ, ਸਾਡੇ ਪਿੰਡ ਦਾ ਪਾਣੀ ਖਾਰਾ ਹੈ। ਗੁਰੂ ਜੀ ਨੇ ਇੱਕ ਥਾਂ ਵੱਲ ਇਸ਼ਾਰਾ ਕਰਕੇ ਖੂਹ ਪੁੱਟਣ ਲਈ ਕਿਹਾ, ਜਿਸ ਦਾ ਪਾਣੀ ਠੰਡਾ ਅਤੇ ਮਿੱਠਾ ਨਿਕਲਿਆ। ਗੁਰੂ ਜੀ ਨੇ ਇਸ ਸਥਾਨ ਤੇ ਸੰਗਤਾਂ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਉਹਨਾਂ ਨੂੰ ਸਹੀ ਜੀਵਨ ਜਾਚ ਦੱਸ ਕੇ ਨਿਹਾਲ ਕੀਤਾ। ਜੀਂਦ ਸ਼ਹਿਰ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਆਗਮਨ ਨਾਲ ਸੰਬੰਧਿਤ ਮੁੱਖ ਸਥਾਨ ਗੁਰਦੁਆਰਾ ਮੰਜੀ ਸਾਹਿਬ ਹੈ, ਜਿੱਥੇ ਗੁਰੂ ਜੀ ਖਟਕੜ ਤੋਂ ਚੱਲ ਕੇ ਪਹੁੰਚੇ ਸਨ। ਜੀਂਦ ਦੇ ਪ੍ਰਸਿੱਧ ਰਾਣੀ ਤਲਾਬ ਦੇ ਕੋਲ ਇਸ ਸਥਾਨ ਤੇ ਰੁਕ ਕੇ ਗੁਰੂ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ। ਸੰਗਤ ਅਤੇ ਇਲਾਕਾ ਨਿਵਾਸੀਆਂ ਦੀ ਸਹੂਲਤ ਲਈ ਕਈ ਖੂਹ ਅਤੇ ਤਲਾਬ ਬਣਵਾਏ। ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਸਾਹਿਬ ਨੇ ਰੋਹਤਕ ਦੀ ਧਰਤੀ ਨੂੰ ਵੀ ਭਾਗ ਲਾਏ ਅਤੇ ਪਿੰਡ ਲਾਖਣ ਮਾਜਰਾ ਪੁੱਜੇ। ਰੋਹਤਕ ਤੋਂ ਜੀਂਦ ਰੋਡ ਤੇ ਕਰੀਬ 23 ਕਿਲੋਮੀਟਰ ਦੂਰ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਸਾਹਿਬ ਦੇ ਚਰਨਾਂ ਦੇ ਛੋਹ ਨਾਲ ਪਵਿੱਤਰ ਹੋਈ ਉਹ ਧਰਤੀ ਹੈ, ਜਿੱਥੇ ਕਈ ਦਿਨ ਰਹਿ ਕੇ ਗੁਰੂ ਜੀ ਨੇ ਸੰਗਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ। ਇਲਾਕੇ ਵਿੱਚ ਧਰਮ ਦਾ ਪ੍ਰਚਾਰ ਕਰਦੇ ਹੋਏ ਗੁਰੂ ਜੀ ਰੋਹਤਕ ਸ਼ਹਿਰ ਵਿੱਚ ਆਏ ਅਤੇ 3 ਦਿਨ ਰਹਿ ਕੇ ਸੰਗਤ ਨੂੰ ਧਰਮ ਦੀ ਸਿੱਖਿਆ ਦਿੱਤੀ। ਇਸ ਸਥਾਨ ਤੇ ਰੋਹਤਕ ਰੇਲਵੇ ਸਟੇਸ਼ਨ ਤੋਂ ਕਰੀਬ 2.5 ਕਿਲੋਮੀਟਰ ਤੇ ਸੁਸ਼ੋਭਿਤ ਗੁਰਦੁਆਰਾ ਬੰਗਲਾ ਸਾਹਿਬ ਸੰਗਤਾਂ ਦੀ ਗੁਰੂ ਸਾਹਿਬ ਪ੍ਰਤੀ ਅਥਾਹ ਆਸਥਾ ਤੇ ਸ਼ਰਧਾ ਦਾ ਕੇਂਦਰ ਹੈ। ਹਰਿਆਣਾ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਵਿੱਚ ਕੈਥਲ ਸ਼ਹਿਰ ਵੀ ਸ਼ਾਮਲ ਹੈ, ਜਿੱਥੇ ਗੁਰੂ ਜੀ ਚੀਕਾ ਤੋਂ ਹੁੰਦੇ ਹੋਏ ਪੁੱਜੇ ਸਨ। ਆਪ ਜੀ ਨੇ ਇੱਕ ਨਿੰਮ ਦੇ ਦਰਖਤ ਹੇਠਾਂ ਡੇਰਾ ਲਾਇਆ ਅਤੇ ਇੱਥੇ ਹੀ ਇਲਾਕੇ ਦੀ ਸਿੱਖ ਸੰਗਤ ਨੂੰ ਨਾਮ ਬਾਣੀ ਨਾਲ ਜੋੜਿਆ। ਗੁਰਦੁਆਰਾ ਨਿੰਮ ਸਾਹਿਬ ਦੇ ਨਾਮ ਨਾਲ ਜਾਣੇ ਜਾਂਦੇ ਇਸ ਪਾਵਨ ਸਥਾਨ ਤੇ ਗੁਰੂ ਸਾਹਿਬ ਦੇ ਪਾਵਨ ਉਪਦੇਸ਼ਾਂ ਦੀ ਮਹਿਕ ਅੱਜ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਕੈਥਲ ਸ਼ਹਿਰ ਦੇ ਅੰਦਰ ਹੀ ਗੁਰਦੁਆਰਾ ਮੰਜੀ ਸਾਹਿਬ ਹੈ, ਜਿੱਥੇ ਗੁਰੂ ਜੀ ਇੱਕ ਤਰਖਾਣ ਸਿੱਖ ਭਾਈ ਰੋਡਾ ਦੀ ਬੇਨਤੀ ਤੇ ਕੁਝ ਦਿਨ ਉਸ ਦੇ ਘਰ ਰੁਕੇ ਸਨ। ਇਸ ਸਥਾਨ ਤੇ ਆਪਣੇ ਪ੍ਰਵਾਸ ਦੌਰਾਨ ਗੁਰੂ ਜੀ ਨੇ ਸਵੇਰ ਸ਼ਾਮ ਕਥਾ ਕੀਰਤਨ ਦੇ ਪ੍ਰਵਾਹ ਨਾਲ ਸੰਗਤ ਨੂੰ ਨਿਹਾਲ ਕੀਤਾ ਅਤੇ ਉਹਨਾਂ ਦੇ ਸ਼ੰਕੇ ਨਿਵਰਤ ਕੀਤੇ। ਕੈਥਲ ਜ਼ਿਲ੍ਹੇ ਦੇ ਹੀ ਪਿੰਡ ਗੜੀ ਨਜ਼ੀਰ ਵਿੱਚ ਗੁਰੂ ਤੇਗ ਬਹਾਦਰ ਜੀ ਮੁਸਲਮਾਨ ਫਕੀਰ ਪੀਰ ਮੁਹੰਮਦ ਬਖਸ਼ ਦੇ ਨਾਲ ਆਏ ਸਨ। ਪੀਰ ਮੁਹੰਮਦ ਬਖਸ਼ ਨੇ ਗੁਰੂ ਜੀ ਦੀ ਕਈ ਦਿਨ ਤੱਕ ਸੇਵਾ ਕੀਤੀ। ਚੀਕਾ ਤੋਂ 23 ਕਿਲੋਮੀਟਰ ਦੂਰ ਸਮਾਣਾ ਰੋਡ ਤੇ ਸਥਿਤ ਇਸ ਪਿੰਡ ਵਿੱਚ ਹੀ ਪੀਰ ਭੀਖਨ ਸ਼ਾਹ ਜੀ ਨੇ ਵੀ ਗੁਰੂ ਜੀ ਦੇ ਦਰਸ਼ਨ ਕੀਤੇ। ਕੈਥਲ ਜ਼ਿਲ੍ਹੇ ਦੇ ਕਸਬਾ ਚੀਕਾ ਨੂੰ ਵੀ ਨੌਵੇਂ ਪਾਤਸ਼ਾਹ ਨੇ ਆਪਣੇ ਪਾਵਨ ਚਰਨ ਪਾ ਕੇ ਪਵਿੱਤਰ ਕੀਤਾ, ਜਿੱਥੇ ਆਪ ਜੀ ਭਾਈ ਗਲੋਰਾ ਦੇ ਘਰ ਰੁਕੇ, ਜੋ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੇਵਕ ਸਨ। ਭਾਈ ਗਲੋਰਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਉਸ ਨੂੰ ਤੀਰਾਂ ਦਾ ਪੱਥਾ ਦਿੱਤਾ। ਇਸ ਸਥਾਨ ਤੇ 1638 ਈਸਵੀ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਨਾਨਕਮੱਤੇ ਜਾਂਦੇ ਹੋਏ ਰੁਕੇ ਸਨ। ਹਰਿਆਣਾ ਦੇ ਕੁਰੂਕਸ਼ੇਤਰ ਜ਼ਿਲ੍ਹੇ ਨੂੰ ਇਹ ਸੁਭਾਗ ਪ੍ਰਾਪਤ ਹੈ ਕਿ 10 ਗੁਰੂ ਸਾਹਿਬਾਨਾਂ ਵਿੱਚੋਂ 8 ਗੁਰੂ ਸਾਹਿਬਾਨਾਂ ਦੇ ਚਰਨ ਇਸ ਧਰਤੀ ਤੇ ਪਏ ਹਨ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਕੁਰੂਕਸ਼ੇਤਰ ਜ਼ਿਲ੍ਹੇ ਵਿੱਚ ਪਿਓਵਾ ਤੋਂ 12 ਕਿਲੋਮੀਟਰ ਦੂਰ ਪਿੰਡ ਕਰਾਹ ਪਹੁੰਚੇ ਸਨ, ਜਿੱਥੇ ਸਿੱਖੀ ਦੇ ਬਾਨੀ ਗੁਰੂ ਨਾਨਕ ਦੇਵ ਜੀ ਵੀ ਰੁਕੇ ਸਨ। ਨੌਵੇਂ ਪਾਤਸ਼ਾਹ ਨੇ ਇਸ ਸਥਾਨ ਤੇ ਖੂਹ ਅਤੇ ਬਾਗ ਲਗਵਾਏ ਅਤੇ ਸਿੱਖੀ ਦਾ ਪ੍ਰਚਾਰ ਕੀਤਾ। 1665 ਈਸਵੀ ਵਿੱਚ ਗੁਰੂ ਜੀ ਕੁਰੂਕਸ਼ੇਤਰ ਜ਼ਿਲ੍ਹੇ ਦੇ ਹੀ ਪਿੰਡ ਬਾਰਨਾ ਪੁੱਜੇ, ਜਿੱਥੇ ਉਹਨਾਂ ਦੇ ਅਨੰਨ ਸਿੱਖ ਭਾਈ ਸ਼ੁਦਾ ਜੀ ਦੀ ਧਰਮ ਪਤਨੀ ਨੇ ਆਪਣੇ ਹੱਥੀਂ ਸੂਤ ਦਾ ਚੋਲਾ ਬਣਾ ਕੇ ਭੇਂਟ ਕੀਤਾ। ਇਸ ਸਥਾਨ ਤੇ ਗੁਰੂ ਜੀ ਦੇ ਆਗਮਨ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਪਟਨਾ ਤੋਂ ਧਰਮ ਪ੍ਰਚਾਰ ਦੀ ਵਾਪਸੀ ਦੀ ਰਾਹ ਤੇ ਗੁਰੂ ਤੇਗ ਬਹਾਦਰ ਜੀ ਦੋ ਵਾਰ ਪਿੰਡ ਅਜਰਾਣਾ ਕਲਾਂ ਪੁੱਜੇ। ਪੀਰ ਭੀਖਮ ਸ਼ਾਹ ਅਤੇ ਉਹਨਾਂ ਦੇ ਪਰਿਵਾਰ ਨੇ ਗੁਰੂ ਜੀ ਦੀ ਆਓ ਭਗਤ ਕੀਤੀ ਅਤੇ ਇਸ ਸਥਾਨ ਤੇ ਰੁਕ ਕੇ ਗੁਰੂ ਜੀ ਨੇ ਆਮ ਲੋਕਾਂ ਨੂੰ ਸੱਚੇ ਰੱਬ ਨਾਲ ਜੁੜਨ ਦੀ ਜਾਚ ਦੱਸੀ। ਗੁਰੂ ਤੇਗ ਬਹਾਦਰ ਜੀ ਨੇ ਥਾਣੇਸਰ ਦੀ ਧਰਤੀ ਨੂੰ ਆਪਣੀ ਚਰਨ ਛੋਹ ਨਾਲ ਅਨੇਕਾਂ ਵਾਰ ਪਵਿੱਤਰ ਕੀਤਾ। ਆਪ ਜੀ ਨੇ ਇਸ ਸਥਾਨ ਤੇ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ, ਉੱਥੇ ਇਲਾਕੇ ਦੇ ਵਸਨੀਕਾਂ ਅਤੇ ਕੁਰੂਕਸ਼ੇਤਰ ਆਉਣ ਵਾਲੇ ਯਾਤਰੂਆਂ ਦੀ ਸਹੂਲਤ ਲਈ ਪੱਕੇ ਤਲਾਬ, ਬੌਲੀਆਂ ਅਤੇ ਖੂਹ ਬਣਵਾਏ। ਅੱਜ ਇਸ ਸਥਾਨ ਤੇ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜੋ ਥਾਣੇਸਰ ਬੱਸ ਅੱਡੇ ਤੋਂ 2 ਕਿਲੋਮੀਟਰ ਦੂਰ ਧਰਾਲਾ ਝਾਂਸਾ ਰੋਡ ਤੇ ਸਥਿਤ ਹੈ। ਕੁਰੂਕਸ਼ੇਤਰ ਦੇ ਹੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਸਲੇਮਪੁਰ, ਜਿੱਥੇ ਗੁਰੂ ਸਾਹਿਬ ਦੇ ਲੰਮੇ ਸਮੇਂ ਦਾ ਖੂਹ ਮੌਜੂਦ ਹੈ। ਗੁਰਦੁਆਰਾ ਮੰਜੀ ਸਾਹਿਬ ਮਨਿਆਰਪੁਰ, ਗੁਰਦੁਆਰਾ ਡੁੱਡੀ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਗੁਰਦੁਆਰਾ ਬਣੀ ਬਦਰਪੁਰ ਇਸ ਗੱਲ ਦੀ ਗਵਾਹੀ ਭਰਦੇ ਹਨ ਕਿ ਕੁਰੂਕਸ਼ੇਤਰ ਦੇ ਚੱਪੇ-ਚੱਪੇ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੀਆਂ ਨਿਸ਼ਾਨੀਆਂ ਮੌਜੂਦ ਹਨ।
ਪਿੰਡ ਬਣੀ, ਜਿੱਥੇ ਗੁਰੂ ਸਾਹਿਬ ਨੇ ਪਿੰਡ ਬਦਰਪੁਰ ਵਸਾਇਆ ਸੀ, ਜਿੱਥੇ ਗੁਰੂ ਸਾਹਿਬ ਦੇ ਸਮੇਂ ਦਾ ਪੱਕਾ ਥੜਾ ਅੱਜ ਵੀ ਮੌਜੂਦ ਹੈ। ਗੁਰੂ ਤੇਗ ਬਹਾਦਰ ਜੀ ਨੇ ਆਪਣੇ ਜੀਵਨ ਕਾਲ ਵਿੱਚ ਵੱਖ-ਵੱਖ ਦਿਸ਼ਾਵਾਂ ਵੱਲ ਅਤੇ ਵੱਖ-ਵੱਖ ਸੂਬਿਆਂ ਵਿੱਚ ਜਾ ਕੇ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਨੂੰ ਹੋਰ ਪ੍ਰਫੁੱਲਤ ਕੀਤਾ। ਜਮਨਾ ਨਗਰ ਦੇ ਪਿੰਡ ਹਰਨੌਲ, ਜਿੱਥੇ ਗੁਰੂ ਜੀ ਪਟਨਾ ਜਾਂਦੇ ਹੋਏ ਰੁਕੇ ਸਨ, ਜਿੱਥੇ ਉਹਨਾਂ ਦੇ ਆਗਮਨ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸੇ ਤਰ੍ਹਾਂ ਪਿੰਡ ਝੀਂਵਰੇੜੀ ਵਿੱਚ ਵੀ ਗੁਰੂ ਜੀ 1656 ਅਤੇ 1665 ਵਿੱਚ ਦੋ ਵਾਰ ਆਏ ਅਤੇ ਜੰਗਲ ਦੇ ਇਲਾਕੇ ਵਿੱਚ ਬਣੇ ਇਸ ਪਿੰਡ ਵਿੱਚ ਰੁਕ ਕੇ ਸਿੱਖੀ ਦਾ ਪ੍ਰਚਾਰ ਕੀਤਾ। ਯਮੁਨਾ ਨਗਰ ਦੇ ਪਿੰਡ ਸੁਡਲ ਵਿੱਚ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਸੁਸ਼ੋਭਿਤ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਪਟਨਾ ਸਾਹਿਬ ਜਾਂਦੇ ਹੋਏ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਮੁਖੀ ਸਿੰਘਾਂ ਨਾਲ ਰੁਕੇ ਸਨ। ਯਮੁਨਾ ਨਗਰ ਦੇ ਜ਼ਿਲ੍ਹੇ ਦੇ ਹੀ ਪਿੰਡ ਬੁੜੀਆ ਵਿੱਚ ਗੁਰੂ ਜੀ ਨੇ ਖੂਹ ਬੌਲੀਆਂ ਦਾ ਨਿਰਮਾਣ ਕਰਵਾਇਆ ਅਤੇ ਅੰਬਾਂ ਦੇ ਬਾਗ ਵੀ ਲਗਵਾਏ। ਇਸ ਥਾਂ ਤੇ ਗੁਰੂ ਸਾਹਿਬ ਦੇ ਸਮੇਂ ਦਾ ਸਰੋਵਰ ਵੀ ਮੌਜੂਦ ਹੈ। ਗੁਰੂ ਸਾਹਿਬ ਜੀ ਦੇ ਆਗਮਨ ਦੀ ਯਾਦ ਵਿੱਚ ਤਾਜੇਵਾਲਾ ਡੈਮ ਦੇ ਕੋਲ ਵੀ ਇੱਕ ਸਥਾਨ ਮੌਜੂਦ ਹੈ, ਜਿੱਥੇ ਯਾਦਗਾਰ ਦੇ ਰੂਪ ਵਿੱਚ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਗਈ ਹੈ। ਹਰਿਆਣਾ ਦੇ ਜ਼ਿਲ੍ਹਾ ਅੰਬਾਲਾ ਦਾ ਪਿੰਡ ਭਾਨੋ ਖੇੜੀ ਵੀ ਉਹਨਾਂ ਖੁਸ਼ਕਿਸਮਤ ਇਲਾਕਿਆਂ ਵਿੱਚ ਸ਼ਾਮਲ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਦੇ ਨਿਸ਼ਾਨ ਮੌਜੂਦ ਹਨ। ਇਸ ਇਲਾਕੇ ਵਿੱਚ ਗੁਰਦੁਆਰਾ ਮਰਦੋਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਗਮਨ ਦਾ ਸਥਾਨ ਹੈ ਅਤੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਵੀ ਇਸ ਸਥਾਨ ਤੇ 6 ਮਹੀਨੇ ਰਹੇ। ਗੁਰਦੁਆਰਾ ਮਰਦੋਂ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਜੀ ਦੇ ਆਗਮਨ ਦੇ ਸਮੇਂ ਦਾ ਭੋਰਾ ਸਾਹਿਬ ਵੀ ਮੌਜੂਦ ਹੈ। ਅੰਬਾਲਾ ਜ਼ਿਲ੍ਹੇ ਦਾ ਪਿੰਡ ਨਖਨੌਰ ਸਾਹਿਬ ਮਾਤਾ ਗੁਜਰੀ ਦਾ ਜਨਮ ਸਥਾਨ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਨਕਾ ਪਿੰਡ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਤੋਂ ਕਰੀਬ 9 ਸਾਲ ਬਾਅਦ ਗੁਰੂ ਤੇਗ ਬਹਾਦਰ ਜੀ ਬਾਲ ਗੋਬਿੰਦ ਰਾਏ ਅਤੇ ਮਾਤਾ ਗੁਜਰੀ ਜੀ ਨਾਲ 1670 ਈਸਵੀ ਵਿੱਚ ਇਸ ਸਥਾਨ ਤੇ ਆਏ। ਉਹਨਾਂ ਦੇ ਆਗਮਨ ਦੇ ਸਮੇਂ ਦੀਆਂ ਨਿਸ਼ਾਨੀਆਂ ਇੱਕ ਪਲੰਗ, ਪਾਵੇ, ਲੱਕੜ ਦੀ ਪਰਾਤ ਅਤੇ ਗੁਰੂ ਜੀ ਵੱਲੋਂ ਲਗਾਇਆ ਖੂਹ ਅੱਜ ਵੀ ਮੌਜੂਦ ਹੈ, ਜਿਸ ਨੂੰ ਮਾਤਾ ਗੁਜਰੀ ਜੀ ਦਾ ਖੂਹ ਕਿਹਾ ਜਾਂਦਾ ਹੈ। ਅੰਬਾਲਾ ਜ਼ਿਲ੍ਹੇ ਦਾ ਹੀ ਪਿੰਡ ਲੰਗਰ ਚੰਨੀ ਵਿੱਚ ਮੌਜੂਦ ਨਿੰਮ ਦਾ ਬੂਟਾ ਉਹ ਪਲ ਯਾਦ ਦਿਵਾਉਂਦਾ ਹੈ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਉਸ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ। ਇਸ ਸਥਾਨ ਤੇ ਇੱਕ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਅੰਬਾਲਾ ਸ਼ਹਿਰ ਵਿੱਚ ਗੁਰਦੁਆਰਾ ਸਤਸੰਗ ਸਾਹਿਬ ਵੀ ਗੁਰੂ ਸਾਹਿਬ ਜੀ ਦੇ ਆਗਮਨ ਦੀ ਕਹਾਣੀ ਬਿਆਨ ਕਰਦਾ ਹੈ।
ਗੁਰੂ ਤੇਗ ਬਹਾਦਰ ਜੀ ਨੇ ਜਿੱਥੇ ਆਪਣੇ ਜੀਵਨ ਕਾਲ ਵਿੱਚ ਹਰਿਆਣਾ ਦੀ ਧਰਤੀ ਦੇ ਵੱਖ-ਵੱਖ ਇਲਾਕਿਆਂ ਨੂੰ ਆਪਣੇ ਪਾਵਨ ਚਰਨਾਂ ਦੀ ਛੋਹ ਨਾਲ ਪਵਿੱਤਰ ਕਰਦੇ ਹੋਏ ਗੁਰਬਾਣੀ, ਕੀਰਤਨ ਅਤੇ ਸਿੱਖੀ ਦੇ ਪ੍ਰਚਾਰ ਨਾਲ ਜੋੜਿਆ, ਉੱਥੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਵੀ ਉਹਨਾਂ ਦੀ ਸਾਂਝ ਇਸ ਧਰਤੀ ਨਾਲ ਕਾਇਮ ਰਹੀ। ਜ਼ਾਲਮ ਮੁਗਲ ਸਰਕਾਰ ਦੇ ਭਾਰੀ ਪਹਿਰੇ ਦੇ ਵਿੱਚੋਂ ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਲਈ ਰਵਾਨਾ ਹੋਏ ਤਾਂ ਉਹਨਾਂ ਨੇ ਬਾਗਪਤ ਤੋਂ ਹੋ ਕੇ ਹਰਿਆਣਾ ਦੇ ਰਾਹ ਨੂੰ ਚੁਣਿਆ, ਕਿਉਂਕਿ ਉਹ ਜਾਣਦੇ ਸਨ ਕਿ ਇਸ ਧਰਤੀ ਦੇ ਚੱਪੇ-ਚੱਪੇ ਤੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਥਾਨ, ਸਿੱਖੀ ਸੇਵਕੀ ਅਤੇ ਰੁਕਣ ਲਈ ਸੁਰੱਖਿਅਤ ਸਥਾਨ ਮੌਜੂਦ ਹਨ। ਹਰਿਆਣਾ ਵਿੱਚ ਉਹ ਸਭ ਤੋਂ ਪਹਿਲਾਂ ਸੋਨੀਪਤ ਦੇ ਪਿੰਡ ਬੜ ਖਾਲਸਾ ਵਿੱਚ ਪਹੁੰਚੇ, ਜਿੱਥੇ ਭਾਈ ਕੁਸ਼ਾਲ ਸਿੰਘ ਦਹੀਆ ਨੇ ਆਪਣੀ ਕੁਰਬਾਨੀ ਦੇ ਕੇ ਉਹਨਾਂ ਨੂੰ ਸੁਰੱਖਿਅਤ ਅੱਗੇ ਨਿਕਲਣ ਲਈ ਰਸਤਾ ਦਿੱਤਾ। ਇਸ ਸਥਾਨ ਤੇ ਪਿੰਡ ਤੋਂ ਬਾਹਰ ਹਰਿਆਣਾ ਸਰਕਾਰ ਵੱਲੋਂ ਇੱਕ ਮੈਮੋਰੀਅਲ ਬਣਾਇਆ ਹੋਇਆ ਹੈ। ਭਾਈ ਜੈਤਾ ਜੀ ਦਾ ਅਗਲਾ ਟਿਕਾਣਾ ਕਰਨਾਲ ਜ਼ਿਲ੍ਹੇ ਦਾ ਕਸਬਾ ਤਰਾਵੜੀ ਸੀ, ਜਿੱਥੇ ਉਹ ਭਾਈ ਦੇਵਾ ਰਾਮ ਧੋਬੀ ਦੇ ਘਰ ਰਾਤ ਰੁਕੇ। ਇਸ ਸਥਾਨ ਤੇ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ ਅਤੇ ਭੋਰਾ ਸਾਹਿਬ ਵਿੱਚ 24 ਘੰਟੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਰਹਿੰਦੀ ਹੈ। ਤਰਾਵੜੀ ਤੋਂ ਬਾਅਦ ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਪਿਓਵਾ ਪਹੁੰਚੇ, ਜਿੱਥੇ ਗੁਰਦੁਆਰਾ ਸੀਸ ਮਹਿਲ ਪਾਤਸ਼ਾਹੀ ਨੌਵੀਂ ਸੁਸ਼ੋਭਿਤ ਹੈ। ਗੁਰੂ ਸਾਹਿਬ ਦੇ ਸੀਸ ਦੀ ਯਾਤਰਾ ਪਿਓਵਾ ਤੋਂ ਅੰਬਾਲਾ ਪੁੱਜੀ, ਜਿੱਥੇ ਭਾਈ ਜੈਤਾ ਜੀ ਨੇ ਰਾਤ ਗੁਜ਼ਾਰੀ। ਇਸ ਸਥਾਨ ਤੇ ਪੀਰ ਤੁਕੱਲੇ ਸ਼ਾਹ ਜੀ ਦਾ ਤਕੀਆ ਸੀ ਅਤੇ ਇੱਕ ਥੜਾ ਸੀ, ਜਿਸ ਉੱਪਰ ਗੁਰੂ ਸਾਹਿਬ ਦਾ ਸੀਸ ਰੱਖਿਆ ਗਿਆ। ਇਹ ਗੁਰਦੁਆਰਾ ਸੀਸਗੰਜ ਸਾਹਿਬ ਪੁਰਾਣੀ ਸਬਜ਼ੀ ਮੰਡੀ, ਦੋ ਖੰਭਾ ਚੌਂਕ, ਅੰਬਾਲਾ ਵਿੱਚ ਸਥਿਤ ਹੈ। ਮਨੁੱਖੀ ਅਧਿਕਾਰਾਂ ਦੇ ਪੈਰੋਕਾਰ, ਧਰਮ ਰੱਖਿਅਕ, ਸ੍ਰਿਸ਼ਟੀ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਨੂੰ 350 ਸਾਲ ਹੋ ਗਏ ਹਨ, ਪਰ ਉਹਨਾਂ ਦਾ ਜੀਵਨ ਫਲਸਫਾ ਅਤੇ ਪਾਵਨ ਬਾਣੀ ਅੱਜ ਵੀ ਸਮੁੱਚੀ ਮਾਨਵਤਾ ਨੂੰ ਇਸ ਫਾਨੀ ਦੁਨੀਆ ਦੇ ਸੱਚ ਨਾਲ ਜੋੜਦੀ ਹੈ। ਉਹਨਾਂ ਦੀ ਯਾਦ ਵਿੱਚ ਬਣੇ ਪਾਵਨ ਸਥਾਨ ਸਿੱਖ ਸੰਗਤਾਂ ਨੂੰ ਉਹਨਾਂ ਦੇ ਮਹਾਨ ਜੀਵਨ ਅਤੇ ਵਿਚਾਰਾਂ ਨਾਲ ਜੋੜਦੇ ਹਨ। ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਪਾਵਨ ਸਥਾਨਾਂ ਦੀ ਸੇਵਾ ਸੰਭਾਲ ਕਰਦੀ ਸੀ ਤੇ ਹੁਣ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਹਰਿਆਣਾ ਦੇ ਇਹਨਾਂ ਇਤਿਹਾਸਕ ਸਥਾਨਾਂ ਦਾ ਪ੍ਰਬੰਧ ਅਤੇ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਆਓ ਆਪਣੇ ਬੱਚਿਆਂ ਨੂੰ ਮਹਾਨ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਇਹਨਾਂ ਪਾਵਨ ਸਥਾਨਾਂ ਦੇ ਦਰਸ਼ਨ ਕਰਵਾ ਕੇ ਉਹਨਾਂ ਨੂੰ ਮਹਾਨ Guru Itihas ਅਤੇ ਗੁਰਸਿੱਖੀ ਜੀਵਨ ਦੀ ਜਾਂਚ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।